ਦੇ ਪੰਜਾਬ ਵਾਸਤੇ ਜਿਹੜੀਆਂ ਉਹ ਸਬਸਕ੍ਰਾਈਬਰਸਤੇ ਸੀਵਰੇਜ ਨੂੰ ਜਿਹਨੂੰ ਸਾਫ ਕਰਦੀ ਹੈ ਜਿਹੜੀ ਮਸ਼ੀਨ ਵੱਡੇ ਮਸ਼ੀਨ ਸਕਸ਼ਨ ਮਸ਼ੀਨ ਜਿਹੜੀਆਂ ਉਹ ਸਾਰੇ ਪੰਜਾਬ ਵਾਸਤੇ ਅਸੀਂ ਬਜਟ ਬਣਾਇਆ ਉਹ 40 ਕਰੋੜ 440 ਕਰੋੜ 700 730 ਮਸ਼ੀਨਾਂ ਦੇ 40 ਕਰੋੜ ਦਾ ਬਜਟ ਹੈ ਉਹਦੇ ਚੋਂ ਪਹਿਲੇ ਕਲਸਟਰ ਵਾਸਤੇ ਜੋ ਸਰੂਪ ਨੂੰ ਸੀ ਕਲਸਟਰ ਬਣਾਇਆ ਕਲਸਟਰ ਮਿਲਿਆ ਹੈ ਹੈੱਡ ਆਫਿਸ ਨਾਲੋਂ ਨਾਲ ਦੇ ਵੜੇ ਚਾਰ ਪੰਜ ਜਿਲੇ ਦੀ ਜਟੀਆਂ ਉੱਥੇ ਖੜੀਆਂ ਰਹਿਣਗੀਆਂ ਤੇ ਜਿਹੜੇ ਜਿਲ੍ਹੇ ਨੂੰ ਕੋਈ ਸੀਵਰੇਜ ਵਾਸਤੇ ਚਾਹੀਦੀ ਉਸਾਰੂ ਤਾਂ ਚਾਹੀਦੀ ਸਫਾਈ ਵਾਸਤੇ ਚਾਹੀਦੀ ਉਹ ਉੱਥੇ ਚਲੀ ਜਾਵੇ ਤੇ ਨਾਲ 2 ਸਾਲ ਵਾਸਤੇ ਇਹਨਾਂ ਦਾ ਜਿਹੜਾ ਸਟਾਫ ਹੈ 216 14 ਕਰੋੜ 23 ਲੱਖ ਦਾ ਹੈ 216 ਮਸ਼ੀਨਾਂ ਇੱਥੇ ਸੰਭਾਲੂਗਾ ਵਾਸਤੇ ਤੇ ਧੂਰੇ ਵਾਸਤੇ ਵੀ ਅਲੱਗ ਤੋਂ ਆ ਰਹੀਆਂ ਨੇ ਉਹ ਵੀ ਦੋ ਚਾਰ ਦਿਨਾਂ ਤੋਂ ਸੀ ਉਹਦਾ ਵੀ ਤੁਹਾਨੂੰ ਬਲਾਮਾ ਦਿੱਤਾ ਤੇ ਸ਼ਹਿਰਾਂ ਦੀ ਸੀਵਰੇਜ ਵੀ ਤੇ ਸੜਕਾਂ ਦੀ ਸਫਾਈ ਸੋ ਇਹਦੇ ਨਾਲ ਸਟਾਫ ਵੀ ਦੋ ਸਾਲ ਲਈ ਟੈਕਨਿਕਲ ਨਾਲ ਹੀ ਆਉਂਦੇ ਨੇ ਤੇ ਕਿਉਂਕਿ ਟੈਕਨikal ਜਿਹੜੇ ਵੀ ਉਹਨਾਂ ਨੂੰ ਪਤਾ ਨਹੀਂ ਚੱਲ ਆਉਂਦਾ ਕਿ ਇਹ ਚਲਾਉਂਦੇ ਨੇ ਸੋ ਜ਼ਰੂਰ ਜੀ ਕਲਸਟਰ ਦਾ ਅਧਿਕਾਰਨ ਕਰਾ ਬਾਕੀ ਜਿਹੜਾ ਸਮੇਂ ਸਮੇਂ ਤੇ ਹਰ ਇੱਕ ਬੰਦ ਜਿਹੜੇ ਸਾਹ ਸਰਕਾ ਪੋਸਟ ਦੇ ਸੰਬੰਧਤ ਮਾਮਲੇ ਦਾ ਕਾਰਜ ਕਰਾ ਹਾਂਜੀ ਸਤ ਤਸੀਲ ਭਵਾਨੇ ਦਾ ਜਿਹਦੇ ਵਿੱਚ ਬਹੁਤ ਸ਼ਾਨਦਾਰ ਐਸ ਜੇਮ ਆਫਿਸ ਫਰਦ ਫਰਦ ਕੇ ਅੰਦਰ ਕਵਾਰੀ ਆਫਿਸ ਕਾਨੂੰਗੋ ਆਫਿਸ ਤੇ ਰਿਕਾਰਡ ਜਿਹੜਾ ਰਿਕਾਰਡ ਰੂਨਦੀ ਹੈ ਤੇ ਤਾਂ ਕਿ ਇੱਕੋ ਥਾਂ ਥੱਲੇ ਸਾਰਾ ਕੁਝ ਮਿਲ ਜੇ ਪਟਵਾਰਖਾਨਾ ਕਿਤੇ ਹੋਰ ਹੁੰਦਾ ਸੀ ਹੈਨਾ ਤੇ ਜਿਹੜਾ ਐਸਡੀਐਮ ਦਾ ਆਫਿਸ ਕਿਤੇ ਹੋਰ ਹੁੰਦਾ ਸੀ ਤੇ ਫਰਦ ਕੇਂਦਰ ਕਿਤੇ ਹੋਰ ਹੁੰਦਾ ਸੀ ਬਹੁਤ ਜਗ੍ਹਾ ਤੇ ਜਾਣਾ ਪੈਂਦਾ ਸੀ ਪਿਆਰੀ ਫੋਟੋ ਸੋ ਸਤਸਿਲ ਚੀਮਾ ਵੀ ਚੱਲ ਜਿਹੜੀ ਹੈ ਉਹਦਾ ਬਿਲ ਹੋ ਚੁੱਕਿਆ ਤੇ ਵਿਰਵੇ ਦਾ ਵੀ ਚੁੱਕਿਆ ਤੇ ਇੱਥੇ ਆਪਣੇ ਵਨ ਹੋਰ ਹੋ ਚੁੱਕਿਆ ਆਨਲਾਈਨ ਦੇਣਾ ਚ ਸਾਰੇ ਸਤਸਿਲ ਦਾ ਤੇ ਤਸਵੀਲਾਂ ਅਪਡੇਟ ਵੀ ਕਰ ਲੂਗਾ ਲੇਟੈਸਟ ਜਿਹੜਾ ਬਿਲਡਿੰਗ ਹੈ ਲੇਟੈਸਟ ਮਟੀਰੀਅਲ ਦਾ ਸ਼ਾਨਦਾਰ ਉੱਥੇ ਬਾਥਰੂਮ ਬਣਾਏ ਹੋਏ ਨੇ ਬੇਟਿੰਗ ਰੂਮ ਨੇ ਵੀ ਨਾਲੇ ਪਾਣੀ ਦਾ ਪ੍ਰਬੰਧ ਹੈ ਤਾਂ ਕਿ ਜੋ ਵੀ ਆਵੇ ਉੱਥੇ ਉਹਨੂੰ ਕੋਈ ਤਕਲੀਫ ਨਾ ਹੋਵੇ। ਮੈਂ ਅੰਦਰ ਨਾਲ ਦੇਖ ਹੋਰ ਜਾਂਦੇ ਸਨ ਅੱਜ ਕਿਸਾਨ ਮੀਟਿੰਗ ਹੋ ਰਹੀ ਹੈ ਅੱਜ ਚਾਰ ਚਾਰ ਮੀਟਿੰਗਾਂ ਤਾਂ ਮੈਂ ਵੀ ਨਾਲ ਸੀ ਅੱਜ ਪਹਿਲਾਂ ਸੀ ਤੇ ਅੱਜ ਫਿਰ ਜਿਹੜੇ ਅੱਜ ਸ਼ਿਲਾ ਚਾਂਦ ਜੀ ਕਿਸਨਵੰਤਰੀ ਜੀ ਆ ਰਹੇ ਨੇ ਉਸੇ ਮੀਟਿੰਗ 'ਚ ਆਨ ਸਕੇ। ਮੈਨੂੰ ਮੀਡ ਹੈ ਕਿ ਪਿੰਡ ਸਰਕਾਰ ਜਿਹੜਾ ਉਹਨੇ ਮੋੜਾ ਮੰਨ ਕੇ ਤੇ ਕਿਸਾਨਾਂ ਦਾ ਜਿਹੜਾ ਧਰਮ ਹੈ ਮarre ਤੋਂ ਪਹਿਲੇ ਦਿਨ ਹੀ ਆ ਕਿਸੇ ਨੇ ਕੋਸ਼ਿਸ਼ ਨਾ ਚੱਕਿਆ ਵੀ 2500 ਰੁਪਏ ਦੀ ਸਕੀਮ ਚਾਲੂ ਨਹੀਂ ਕੀਤੀ ਪੀਜੀ ਕੋਈ ਦੇਖੋ ਪਤਾ ਕੀ ਹੈ ਚਲਦਾ ਰਹਿੰਦਾ ਜੀ ਕਿਉਂਕਿ ਅਸੀਂ ਆਪਣਾ ਵਿਪੱਖਸ਼ ਦਾ ਜਿਹੜਾ ਰੋਲ ਲੈਣ ਲਵਾਂ ਲੋਕਾਂ ਦਾ ਅਤਵਾ ਸਹਿਣਕ ਵਿਪੱਖਸ਼ ਦਾ ਇਹ ਹੁੰਦਾ ਕਿ ਕਟਕਟ ਸਾਰਥਿਕ ਲੋਕਾਂ ਦੇ ਰੈਸ਼ਿਕ ਪਰਸਲੂਜਕ ਬੱਸ ਸਿਰਫ ਵਿਰੋਧ ਕਰਨ ਨੂੰ ਵਿਰੋਧ ਕਰਨਾ ਉਹ ਨਹੀਂ ਵੀ ਟੜਕੀ ਉੱਠ ਕੇ ਬਸ ਗਾਲ੍ਹਾਂ ਕੱਢਣ ਲੱਗ ਜਾਣੀਆਂ ਉਹ ਸਾਡਾ ਕੰਮ ਨਹੀਂ ਹੈ ਅਸੀਂ ਇੱਥੇ ਵੀ ਵਿਰੋਧੀ ਪਾਰਟੀ ਰਹੇ ਹਾਂ 2017 ਤੋਂ 2022 ਅਸੀਂ ਆਪਣਾ ਰੋਲ ਜਿਹੜਾ ਚਾਹੇ ਉਹ ਵਿਧਾਨ ਸਭਾ ਹੋਵੇ ਚਾਹੇ ਸਰਕਾਰ ਹੋਵੇ ਅਸੀਂ ਆਪਣਾ ਰੋਲ ਜਿਹੜਾ ਅਦਾਵਾਂਗੇ ਸਰਕਾਰਾਂ ਨੇ ਜਿੱਤੇ ਵੀ ਸਰਕਾਰਾਂ ਗਲਤੀ ਕੁੱਛ ਕਰਨਗੀਆਂ ਯਾ ਬਾਤ ਹੈ ਤੋਂ ਮੁੱਕ ਨਹੀਂ ਅਸਲੀ ਦਾ ਦਿੱਲੀ ਦੇ ਮੰਥਨ ਤੋਂ ਬਾਅਦ ਪੰਜਾਬ ਦੀ ਕੀ ਰੂਪ ਰਿਚ ਜਿਹੜੇ ਸਮਾਰਿਤ ਜ਼ੀਰੋ ਨੇਬਰ ਤੇ ਪਾਣੀ ਆਇਆ ਸਰ 3000 ਰੁਪਏ ਇਕੜ ਫਸਲ ਖਰਾਬ ਹੋਈ ਜਾਓ ਕਿਸਾਨ ਮੰਗ ਕਰ ਰਹੇ ਕਿ ਸਾਨੂੰ ਸੇਮ ਪ੍ਰਭਾਵਤ ਇਲਾਕਾ ਕੋ ਉਸ ਦੀ ਤਾਂ ਜਲ ਕੋਈ ਏਰੀਆ ਪਹਿਲਾਂ ਦੇਖੋ ਪਹਿਲਾਂ ਦੀ ਸੇਮ ਵਾਲਾ ਹੀ ਏਰੀਆ ਕਿਉਂਕਿ ਸੇਮ ਜਿਹੜੀ ਉਹ ਤੁਰਦੀ ਰਹਿੰਦੀ ਹੈ ਗੱਡੀਆਂ ਆਉਂਦੀਆਂ ਕੁਝ ਮੁਕਸਰ ਦੇ ਇਲਾਕੇ ਕੋ ਪ੍ਰਤਾਸ਼ ਵੀ ਲੱਗੇ ਹੈ ਨਾ ਤੇ ਅਸੀਂ ਉਹ ਕੇਂਦਰ ਨਾਲ ਵੀ ਇਹ ਜਿਹੜਾ ਟਾਕਰਾੰਗ ਨੂੰ ਕੋਈ ਵੀ ਇਹ ਜਿਹੜਾ ਏਰੀਆ ਸਾਡਾ ਇਨੂੰ ਜੇ ਲੁਕ ਕੇ ਉਹ ਫਰੇਮ ਕਰਕੇ ਪ੍ਰਭਾਵਿਤ ਕਰ ਦਈਏ ਫਸਲ ਕਾ ਲੀਏ ਈਸੋ ਪਕਾਏਆਂ ਦਾ ਮਾਮਲਾ ਮੰਤਰੀ ਦੇ ਪ੍ਰਸ਼ਾਸਨ ਦਾ ਆਖਰ ਨਹੀਂ ਲਾਈਕ ਇਨ ਕਾਲ ਕੜੀ ਹੋ ਰਹੀ ਕਿ ਕਿ ਇਹ ਕੀ ਚਾਰੀ ਬਾਦ ਕੋਲ ਹੈ ਕਿ ਉਹ ਕਾਗਜ਼ਾਂ ਦੇ ਨਹੀਂ ਉਹਦਾ ਪਹਿਲਾ ਇਹ ਪਹਿਲੀਆਂ ਸਰਕਾਰਾਂ ਦੀ ਅਸਲ ਚੋੜੇ ਉਹ ਹੁਣ ਅਸੀਂ ਨਾਮ ਬਣਾਉਂਦੇ ਉਹਨੇ ਇੱਕ ਡਿਪਾਰਟਮੈਂਟ ਬਣਾਇਆ ਗਲਤ ਤਰ੍ਹਾਂ ਇਸ ਵੇਲੇ ਨਾਂ ਨਹੀਂ ਸੀ ਹਨ ਕੋਈ ਸਟਾਫ ਨਹੀਂ ਸੀ ਕੋਈ ਆਫਿਸ ਨਹੀਂ ਸੀ ਹੁਣ ਉਹਨੂੰ ਇੱਕ ਮਤਲਬ ਪੋਜ਼ਿਟਿਵ ਵੀ ਇਕੱਲੇ ਕੋਈ ਬਿਊਰੋਕ੍ਰੇਸੀ ਚ ਸੁਧਾਰ ਨੇ ਹੋਣੇ ਜਾਂ ਤੁਸੀਂ ਉਹ ਉਹ ਡਿਪਾਰਟਮੈਂਟ ਕਿਉਂਕਿ ਦੋ ਡਿਪਾਰਟਮੈਂਟ ਨੇ ਇੱਕ ਜਿਹੜਾ ਗਵਰਨਮੈਂਟ ਦਾ ਤੇ ਜਿਹੜਾ ਅਮਨ ਹਰਣਾ ਕੋਲੇ ਹੈ ਨਾ ਇੱਕ ਪ੍ਰਸ਼ਾਸਨਿਕ ਸੋ ਉਹਨਾਂ ਪਹਿਲਾਂ ਉਹਨਾਂ ਦੋਨਾਂ 'ਚ ਕਨਫਿਊਜ਼ਨ ਸੀਗਾ ਅਸੀਂ ਉਹਨੂੰ ਆਪਾਂ ਚਲੇ ਹੋਰ ਕਿੱਦਾਂ ਨੂੰ ਵੀ ਕਨਫਿਊਜ਼ਨ ਦੀ ਲੋੜ ਹੈ ਹੈ ਜੀ ਹੋਰ ਜਿਹੜੇ 5-6 ਬਾਗ ਨੇ ਕੁਝ ਕੁਝ ਐਸੇ ਵੀ ਨੇ ਜਿਨ੍ਹਾਂ ਨੂੰ ਇਕੱਠੇ ਕਰਨ ਦੀ ਲੋੜ ਹੈ ਮਤਲਬ ਕੰਮ ਉਹੀ ਹੈ ਪਰ ਵਿਭਾਗ ਟਿੰਕ ਨਹੀਂ ਉਧਰ ਉਹ ਫਾਈਲ ਪੇ ਜਿੰਨੇ ਉਹਦੇ ਪਾਸੇ ਨੂੰ ਉਧਰ ਉਸਦੇ ਪਾਸੇ ਨੂੰ ਸੋ ਉਹ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਦਾਫੀ ਉਹਨਾਂ ਦਾ ਕਿਤੇ ਘਟੇ ਨਾ ਦਾਫਰ ਦੇ ਪਰ ਇੱਕੋ ਜਗ੍ਹਾ ਤੇ ਕੰਮ ਹੋਵੇ ਤਾਂ ਕਿ ਤੇਜ਼ੀ ਆਵੇ ਇਸ ਇਤੋਂ ਜਿਹੜਾ ਇਰੀਗੇਸ਼ਨ ਹੈ ਉਹ ਉਹ ਵੀ ਪਾਣੀ ਨਾਲ ਸੰਬੰਧਿਤ ਹੈ ਸੋਇਲ ਕਨ ਸਰਵੇਸ਼ਨ ਹੈ ਉਹ ਵੀ ਪਾਣੀ ਨਾਲ ਸੰਬੰਧਿਤ ਹੈ ਹੈਨਾ ਤੇ ਜਿਹੜਾ ਇੱਕ ਜਿਹੜੇ ਡਰੇਨੇਜ ਭਾਗ ਉਹ ਫਾਈਨਾਂਸੋਂ ਲੋਕ ਹੈ ਉਹ ਕਹਿੰਦੇ ਨੇ ਜੀ ਇਹ ਪੁਲ ਸਾਡੇ ਅੰਦਰ ਨਹੀਂ ਆਉਂਦਾ ਉਹਦੇ ਅੰਦਰ ਉਹ ਕਹਿੰਦੇ ਨੇ ਜੀ ਇਹ ਕੱਸੀਆਂ ਸਾਡੇ ਅੰਦਰ ਨਹੀਂ ਆਉਂਦੀਆਂ ਸਾਡੇ ਅੰਦਰ ਸੂਏ ਆਉਂਦੇ ਨੇ ਉਹ ਕਹਿੰਦੇ ਨੇ ਜੀ ਸਾਡੇ ਅੰਦਰ ਵੱਡੀਆਂ ਨਹਿਰਾਂ ਹੁੰਦੀਆਂ ਸੋ ਇਹ ਇਹਦਾ ਸੀ ਕਰ ਰਹੇ ਆ ਇਹ ਸਾਰਿਆਂ ਨੂੰ ਇਕੱਠੇ ਕਰਕੇ ਉਹਨਾਂ ਦਾ ਸਟਾਫ ਵੀ ਨਾਲੇ ਇੱਕ ਵਧੀਆ ਬਿਲਡਿੰਗ ਚ ਇੱਕ ਕੋ ਬਿਲਡਿੰਗ ਚ ਹੋਵੇ ਤਾਂ ਕਿ ਜਿਹੜੀਆਂ ਫਾਈਲਾਂ ਦੀ ਜਿਹੜੀ ਤੋਰਾ ਫਿਰ ਇੱਧਰੋਂ ਚਲ ਗਿਆ ਇੱਧਰੋਂ ਚਲ ਗਿਆ ਉਹ ਘਟੇ ਤੇ ਕੰਮ ਸੀ ਅਮਰੀਕਾ ਦੇ ਰਾਸ਼ਟਰਪਤੀ ਨੇ ਪਰ ਉਹਦਾ ਨਾਂ ਪਹਿਲਵਾ ਰਹੇ 11 ਕਿਲੋਮੀਟਰ ਦੇ ਏਰੀਆ ਹੈ ਜਿੱਥੇ ਮਿਲਿਆ ਉਹਦਾ ਅਸਲ ਮਸਲ ਅਮਰੀਕੀ ਬਟਾ ਕਿਹਦਾ ਅਮਰੀਕਾ ਦੇ ਰਾਸ਼ਟਰਪਤੀ ਨੇ ਟਰੰਪ ਨੇ ਕਿਹਾ ਕਿ ਹੁਣ ਇਹਨੂੰ ਇਸ ਤੀਲੇ ਭੇਜ ਦੇ ਦੇਸ਼ ਦੇ ਵਿੱਚ ਜਹਾਜ਼ ਦੇ ਉਹਨਾਂ ਨੂੰ ਮੈਕਸੀਕੋ ਜਾਂ ਉੱਥੀ ਭੇਜਾ ਕੇ ਜੀ ਵਿਖਵਾਏ ਦੀ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਜਿੰਝੇ ਛੋਟੇ ਛੋਟੇ ਮੁਲਕ ਆਪਣਾ ਜਹਾਜ਼ ਭੇਜ ਕੇ ਆਪਣੇ ਸਿਟੀਜ਼ਨ ਨੂੰ ਬੁਲਾ ਰਹੇ ਨੇ ਤਾਂ ਸਾਨੂੰ ਸਰਕਾਰ ਸਾਡਾ ਸਾਡੇ ਜਹਾਜ਼ ਤੇ ਜਿਹੜੇ ਜਿਹੜੇ ਸਿਟੀਜ਼ਨਾਂ ਦੀ ਟ੍ਰਾਂਸਫਰੇਸ਼ਨ ਹੋ ਜਾਂਦੀ ਉਹਨਾਂ ਨੂੰ ਹੱਥ ਦੇ ਜਹਾਜ਼ ਤੇ ਲੈ ਕੇ ਤੁਸੀਂ ਕਿਉਂ ਸਪੀੜੀਆਂ ਲਾ ਕੇ ਜਾ ਇੱਥੇ ਫੌਜ ਦੇ ਜਹਾਜ਼ਾਂ ਰਹਿੰਦੇ ਨੇ ਨਾਲੇ ਕਿਨੂੰ ਟਰੰਪ ਮੇਰੇ ਕੋਲ ਦੋਸਤਾਂ ਤੋ ਆਹਾ ਤੁਸੀਂ ਗਿਫਟ ਲੈ ਰਹੇ ਹੋ ਪਰ ਜਿਹੜੇ ਗਲਤ ਕਾਇਰ ਹੋ ਕੇ ਬਾਹਰ ਚਲੇ ਜਾਂਦੇ ਨੇ ਉਹਨਾਂ ਬਾਰੇ ਵੀ ਕਿਸੇ ਨੇ ਮੇਰੇ ਗਲਤ ਕਾਇਰ ਹੋ ਕੇ ਹਾਂ ਇਹ ਮੇਤਾ ਜੀ ਤਾਂ ਉਹ ਕਹਿੰਦੇ ਨੇ ਨੌਜਵਾਨਾਂ ਨੂੰ ਵੀ ਇੱਕ ਚਾਂਸ ਮਿਲਦਾ ਹੈ ਮੇਰੇ ਕੱਲ ਹੀ ਅੱਜ ਤੁਹਾਨੂੰ ਪਰਸੋ ਮੇਕੀ ਪੱਤਰ ਕੰਡੇ 497 ਉਸ ਤੇ 3-4000 ਲੋਕਰੀਆਂ ਹੋਰ ਪਿਆਰ ਨੇ ਇਹ ਆਈਵੀ ਨੂੰ ਉਤਰੋ ਛੱਡ ਕੇ ਪਰ ਸੋਈ ਜਿਹੜਾ ਮੈਨੇ ਨਿਯੁਕਤੀ ਪੱਤਰ ਬੰ데요 ਜੀ ਜੇ 270 ਅਸਿਸਟੈਂਟ ਪ੍ਰੋਫੈਸਰ ਸੀ ਉਹ ਚੁੱਕ ਕਪਲ ਜਿਹੜਾ ਸੀ પતિ ਪਤਨੀ ਉਹ 1.5 ਸਾਲ ਬਿਨ ਹੀ ਕੈਨੇਡਾ ਰਹਿ ਗਿਆ ਉਹ ਵਾਪਸ ਆਈ ਤਾਂ ਇਹ ਤੁਹਾਨੂੰ ਲੈਟਰ ਆ ਗਈ 100 ਛੋਟੇ ਸਰ ਉਹ ਵੀ ਟੋਲ ਟੇਰ ਦੇ ਬਾਹਰ ਵੀਡੀਓ ਪਾਉਂਦੇ ਨੇ ਜਦੋਂ ਅਸੀਂ ਆ ਰਹੇ ਸਾਰੇ ਸਿਮ ਕਰਦੇ ਉਹ ਤਾਂ ਕੀ ਆ ਉਹਨਾਂ ਹੀ ਇੱਕ ਵਾਰੀ ਨਾ ਛੋਟਾ ਹੁੰਦਾ ਹਾਊਸ ਘਰ ਚ ਰਹਿ ਲਿਆ ਹੁਣ ਉਹ ਬੁੱਕਰੀ ਹਰਨਾ ਇੱਕ ਮੇਸ ਘਰ ਚ ਆਵਾ ਉਹ ਚਾਹੇ ਮੂਰਲੇ ਗੇਟ ਨਹੀਂ ਆ ਜਾ ਕਿ ਤੁਸੀਂ ਚਾਹੇ ਪਿਛਲੇ ਨਹੀਂ ਲੋਕਾਂ ਨੂੰ ਇੱਥੇ ਪਰ ਨਹੀਂ ਦੇਣਾ ਇਹ ਜਿਹੜਾ ਇੱਕ 3 ਕਰੋੜ ਲੋਕਾਂ ਦਾ ਘਰ ਹੈ ਉਹ ਸੋ ਇਹ ਕੋਈ ਜੇ ਕੋਈ ਅਸੀਂ ਕੋਈ ਕਿਸੇ ਬਦਲਾਖੋੜੀ ਵੀ ਰਾਏ ਨਹੀਂ ਕਰਦੇ ਅਸੀਂ ਜੇ ਕੋਈ ਪਰਚਾ ਹੋਊਗਾ ਕਿਸੇ ਤੇ ਤਾਂ ਸੀਨ ਦਿੱਤੇ ਤੇ ਉਹਦੇ ਨਾਲ ਉਹਦੇ ਨਾਮ ਦੇ ਨਾਲ ਪਾਰਟੀ ਕਿਹੜੀ ਬਣੀ ਅਸੀਂ ਆਪਣੇਾਂ ਬੰਦੇ ਤੇ ਇਹ ਪਰਚੀ ਤੇ ਰਿਸ ਕਰਕੇ ਇਹ ਬੁਖਲਾਹਟ ਆਉਂਦੀ ਹੋਰ ਕਰ ਸਕਦੇ ਹਿੰਦੀ ਗਮਨ ਕਰੀਏ